ਇਹ ਸਾਡੇ ਮਾਨ
ਸ਼ਿਵ ਮੰਦਰ ਨਾਗਰਾ ਚੌਕ ਨਾਭਾ, ਉਹ ਵੀ ਮੰਚ ਤੇ ਆਉਣਗੇ। ਜੈ ਸ਼੍ਰੀ ਰਾਮ ਸੇਵਾ ਸੰਮਤੀ।
ਬਹੁਤ ਹੀ ਪਵਿੱਤਰ ਤਿਉਹਾਰ ਜਿਹੜਾ ਹੈ ਜੀ, ਨਾਭਾ ਸ਼ਹਿਰ ਦੇ ਵਿੱਚ ਰਵਾਇਤੀ ਮਨਾਇਆ ਜਾਂਦਾ। ਹਰੇਕ ਸਾਲ ਸਾਲਾਨਾ ਸਮਾਗਮ ਹੁੰਦਾ ਹੈ ਜੀ। ਇਹਦੇ ਵਿੱਚ ਨਾਭਾ ਦੀ ਸਮੂਹ ਸੰਗਤ, ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਨੇ, ਉਹ ਰਲ ਮਿਲ ਕੇ ਜਿਹੜਾ ਜੀ ਬਾਮਣ ਦਵਾਦਸੀ ਦਾ ਤਿਉਹਾਰ ਮਨਾਉਂਦੇ ਨੇ। ਸੋ ਮੇਰੇ ਵੱਲੋਂ ਸਮੂਹ ਨਾਭਾ ਸੰਗਤ ਨੂੰ, ਵਿਧਾਨ ਸਭਾ ਨਾਭਾ, ਪੰਜਾਬ, ਭਾਰਤ, ਦੁਨੀਆ ਭਰ ਦੇ ਵਿੱਚ ਜਿਹੜੇ ਮਹਾਰਾਜ ਨੂੰ ਪਿਆਰ ਕਰਦੇ ਨੇ, ਸਭ ਨੂੰ ਬਾਮਣ ਦਵਾਦਸੀ ਦੀਆਂ ਬਹੁਤ ਬਹੁਤ ਕੋਟਨ ਕੋਟ ਮੁਬਾਰਕਬਾਦ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ।
ਨਾਭਾ ਸ਼ਹਿਰ ਦੇ ਵਿੱਚ ਬਾਵਨ ਅਵਤਾਰ ਦੀ ਜਿਹੜੀ
ਉਹ ਸਾਰੀਆਂ ਰਲ ਮਿਲ
ਕੀਤੀ ਜਾ ਰਹੀ ਹੈ। ਲੋਕ ਨਾ ਜਨਮ ਬੜੇ ਖੁਸ਼ੀ ਨਾਲ ਮਨਾਉਂਦੇ ਨੇ। ਸਾਡਾ ਸ਼ਹਿਰ ਸਾਰਾ ਅੱਜ ਲਾਈਟਾਂ ਨਾਲ ਜਗਮਗ ਜਗਮਗ ਕਰਦਾ ਹੈ। ਇਹ ਤਿਉਹਾਰ ਹਰ ਸਾਲ ਆਉਂਦਾ ਹੈ ਤੇ ਸਾਡੇ ਨਾਭੇ ਦੇ ਲੋਕ ਬੜੇ ਉਤਸ਼ਾਹ ਨਾਲ ਮਨਾਉਂਦੇ ਨੇ। ਇਹ ਬਾਵਨ ਅਵਤਾਰ ਜੀ ਹੋਏ ਨੇ। ਇਹਨਾਂ ਦਾ ਜਿਹੜਾ ਜਨਮ ਹੋਇਆ, ਸਤਯੁਗ 'ਚ ਹੋਇਆ। ਇਹਨਾਂ ਨੇ ਆਪਣੀ ਉਮਰ ਦੇ ਵਿੱਚ ਇੱਕ ਯੁੱਗ ਨੂੰ ਵੀ ਪਲਟਤਾ। ਇਹ ਸਤਯੁੱਗ ਵਿੱਚ ਆਏ ਸੀ, ਦੂਜਾ ਦੁਆਪਰ ਆਉਣਾ ਸੀ, ਦੁਆਪਰ ਪਿੱਛੇ ਕਰਕੇ ਤ੍ਰੇਤਾ ਯੁੱਗ ਪਹਿਲਾਂ ਲਿਆਂਦਾ, ਦੁਆਪਰ ਬਾਅਦ ਚ ਆਇਆ। ਇਹਨਾਂ ਨੇ ਆਪਣੀ ਸ਼ਕਤੀ ਨਾਲ ਢਾਈ ਕਦਮ ਦੇ ਵਿੱਚ ਸਾਡੇ ਦੇਸ਼ ਦੀ ਸਾਰੀ ਧਰਤੀ ਹੈ ਜਿਹੜੀ, ਉਹ ਮਿਣ ਕੇ ਰੱਖਤੀ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਸਮੁੱਚੇ ਇਹਨਾਂ ਪ੍ਰਬੰਧਕਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਇਹ ਸਾਡੇ ਸ਼ਹਿਰ ਦੀ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਸਾਡੇ ਸ਼ਹਿਰ ਵਿੱਚ ਇਹ ਸ਼ੋਭਾ ਯਾਤਰਾ ਜਿਹੜੀ ਬਾਵਨ ਦਿਵਸੀ ਜਿਹੜੀ ਹੈ, ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ। ਉਹ ਸਾਰੇ ਪ੍ਰਬੰਧਕ ਬਹੁਤ ਆਪਣਾ ਜੀ ਲਾ ਕੇ ਇਸ ਕੰਮ ਕਰਦੇ ਆ ਤੇ ਸਾਰੇ ਸ਼ਹਿਰ ਦੇ ਲੋਕ ਜਿਹੜੇ ਆ ਦਰਸ਼ਨ ਕਰਦੇ ਆ ਪ੍ਰਭੂ ਦੀਆਂ ਜਿਹੜੀਆਂ ਨਾਮ ਦੀਆਂ ਝਾਕੀਆਂ ਨੇ, ਕਿਉਂਕਿ ਵਿਸ਼ਨੂੰ ਅਵਤਾਰ ਸੀਗੇ ਬਾਵਨ ਦਰਸੀ ਜੀ, ਜਿਹਨਾਂ ਦੀ ਮਨਾਈ ਜਾਂਦੀ ਹੈ। ਸੋ ਅਸੀਂ ਸਾਰੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਸਾਰੇ ਸ਼ਹਿਰ ਵਾਸੀ ਤਤਪਰ ਰਹਿੰਦੇ ਹਾਂ। ਸੋ ਬਹੁਤ ਬਹੁਤ ਵਧਾਈ।
ਜੀ, ਅੱਜ ਨਾਭੇ ਦਾ ਇਹ ਮਾਨ, ਆਨ ਬਾਨ ਸ਼ਾਨ ਦਾ ਇੱਕ ਬਹੁਤ ਵੱਡਾ ਦਿਹਾੜਾ ਹੈ ਅੱਜ। ਜਿੰਨਾ ਕਿ ਮੈਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੇ ਸ਼ੋਭਾ ਯਾਤਰਾ ਸਿਰਫ ਤਿੰਨ ਨਿਕਲਦੀਆਂ ਨੇ, ਜਿਸ ਦੇ ਵਿੱਚ ਨਾਭਾ ਮੋਢੀ ਹੈ, ਤੇ ਮੈਂ ਨਾਭਾ ਨਿਵਾਸੀ ਨੂੰ ਅਪੀਲ ਕਰਦਾ ਕਿ ਉਹ ਲਾਈਵ ਦੇਖ ਹੀ ਰਹੇ ਨੇ ਕਿ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਤੇ ਨਾਭੇ ਹੋਣ ਦਾ ਮਾਣ ਸਤਿਕਾਰ ਬਖਸ਼ਣ। ਜੈ ਸ਼੍ਰੀ ਰਾਮ।
ਨਾਭਾ ਉਤਸਵ ਸਮਿਤੀ ਨਾਭਾ ਵੱਲੋਂ ਲਗਾਤਾਰ 19 ਸਾਲਾਂ ਤੋਂ ਸ਼੍ਰੀ ਬਾਵਨ ਭਗਵਾਨ ਜੀ ਦਾ ਤਿਉਹਾਰ ਬੜੀ ਧੂਮਧਾਮ ਨਾਲ, ਉਤਸ਼ਾਹ ਨਾਲ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸ਼ਹਿਰ ਦੀਆਂ ਵੱਖ-ਵੱਖ 70-75 ਸੰਸਥਾਵਾਂ ਹਰ ਸਾਲ ਭਾਗ ਲੈਂਦੀਆਂ ਨੇ। ਸੰਸਥਾਵਾਂ ਤੋਂ ਬਿਨਾਂ ਪੂਰਾ ਸ਼ਹਿਰ, ਸ਼ਹਿਰ ਦੀ ਨਗਰ ਕੌਂਸਲ, ਐਮਸੀ ਸਾਹਿਬਾਨ ਤੇ ਪੂਰੇ ਸੰਤ ਸਮਾਜ ਇਸ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸ਼ਹਿਰ ਅੱਜ ਪੂਰਾ ਦੁਲਹਨ ਵਾਂਗ ਸਜਿਆ ਹੋਇਆ ਹੈ।
ਤੇ ਅੱਜ ਜਿਹੜੀ ਬਾਵਨ ਦਵਾਸੀ ਨੂੰ ਲੈ ਕੇ ਜਿਹੜੀ ਸ਼ੋਭਾ ਯਾਤਰਾ ਹੋਣੀ ਹੈ, ਉਹਦੇ ਸੰਬੰਧ 'ਚ ਰੂਟ ਬਣਾਏ ਗਏ, ਪ੍ਰੋਪਰ ਪ੍ਰਬੰਧ ਜਿਹੜੇ ਆ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਬਹੁਤ ਹੀ ਪਵਿੱਤਰ ਤਿਉਹਾਰ ਜਿਹੜਾ ਜੀ ਨਾਭਾ ਸ਼ਹਿਰ ਦੇ ਵਿੱਚ ਰਵਾਇਤੀ ਮਨਾਇਆ ਜਾਂਦਾ, ਹਰੇਕ ਸਾਲ ਸਾਲਾਨਾ ਸਮਾਗਮ ਹੁੰਦਾ ਹੈ ਜੀ। ਇਹਦੇ ਵਿੱਚ ਨਾਭਾ ਦੀ ਸਮੂਹ ਸੰਗਤ, ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਨੇ, ਉਹ ਰਲ ਮਿਲ ਕੇ ਜਿਹੜਾ ਜੀ ਬਾਮਣ ਦਵਾਸੀ ਦਾ ਤਿਉਹਾਰ ਮਨਾਉਂਦੇ ਨੇ। ਸੋ ਮੇਰੇ ਵੱਲੋਂ ਸਮੂਹ ਨਾਭਾ ਸੰਗਤ ਨੂੰ, ਵਿਧਾਨ ਸਭਾ ਨਾਭਾ, ਪੰਜਾਬ, ਭਾਰਤ, ਦੁਨੀਆ ਭਰ ਦੇ ਵਿੱਚ ਜਿਹੜੇ ਮਹਾਰਾਜ ਨੂੰ ਪਿਆਰ ਕਰਦੇ ਨੇ, ਸਭ ਨੂੰ ਬਾਮਨ ਦਵਾਦਸ਼ੀ ਦੀਆਂ ਬਹੁਤ ਬਹੁਤ ਕੋਟਨ ਕੋਟ ਮੁਬਾਰਕਬਾਦ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ।
ਨਾਭਾ ਸ਼ਹਿਰ ਦੇ ਵਿੱਚ ਬਾਵਨ ਅਵਤਾਰ ਦੀ ਜਿਹੜੀ
ਅਸੀਂ ਪ੍ਰਬੰਧਕ ਕਮੇਟੀ ਦੇ ਮੰਦਰ ਉਹ ਸਾਰੀਆਂ ਰਲ ਮਿਲ
ਕੀਤੀ ਜਾ ਰਹੀ ਹੈ, ਲੋਕ ਨਾਲ ਜਨਮ ਬੜੇ ਖੁਸ਼ੀ ਨਾਲ ਮਨਾਉਂਦੇ ਨੇ। ਸਾਡਾ ਸ਼ਹਿਰ ਸਾਰਾ ਅੱਜ ਲਾਈਟਾਂ ਨਾਲ ਜਗਮਗ ਜਗਮਗ ਕਰਦਾ ਹੈ। ਇਹ ਤਿਉਹਾਰ ਹਰ ਸਾਲ ਆਉਂਦਾ ਹੈ ਤੇ ਸਾਡੇ ਨਾਭੇ ਦੇ ਲੋਕ ਬੜੇ ਉਤਸ਼ਾਹ ਨਾਲ ਮਨਾਉਂਦੇ ਨੇ। ਇਹ ਬਾਵਨ ਅਵਤਾਰ ਜੀ ਹੋਏ ਨੇ, ਇਹਨਾਂ ਦਾ ਜਿਹੜਾ ਜਨਮ ਹੋਇਆ ਸਤਯੁਗ 'ਚ ਹੋਇਆ। ਇਹਨਾਂ ਨੇ ਆਪਣੀ ਉਮਰ ਦੇ ਵਿੱਚ ਇੱਕ ਯੁੱਗ ਨੂੰ ਹੀ ਪਲਟਤਾ। ਇਹ ਸਤਯੁੱਗ ਵਿੱਚ ਆਏ ਸੀ ਜਾਂ ਦੁਆਪਰ ਆਉਣਾ ਸੀ, ਦੁਆਪਰ ਪਿੱਛੇ ਕਰਕੇ ਤ੍ਰੇਤਾ ਯੁੱਗ ਪਹਿਲਾਂ ਲਿਆਂਦਾ, ਦੁਆਪਰ ਬਾਅਦ ਚ ਆਇਆ। ਇਹਨਾਂ ਨੇ ਆਪਣੀ ਸ਼ਕਤੀ ਨਾਲ 2.5 ਕਦਮ ਦੇ ਵਿੱਚ ਸਾਡੇ ਦੇਸ਼ ਦੀ ਸਾਰੀ ਧਰਤੀ ਹੈ ਜਿਹੜੀ ਉਹ ਮਿਣ ਕੇ ਰੱਖਤੀ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਸਮੁੱਚੇ ਇਹਨਾਂ ਪ੍ਰਬੰਧਕਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਇਹ ਸਾਡੇ ਸ਼ਹਿਰ ਦੀ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਸਾਡੇ ਸ਼ਹਿਰ ਵਿੱਚ ਇਹ ਸ਼ੋਭਾ ਯਾਤਰਾ ਜਿਹੜੀ ਬਾਵਨ ਦਿਵਸੀ ਜਿਹੜੀ ਹੈ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ। ਉਹ ਸਾਰੇ ਪ੍ਰਬੰਧਕ ਬਹੁਤ ਆਪਣਾ ਜੀ ਲਾ ਕੇ ਇਸ ਕੰਮ ਕਰਦੇ ਆ ਤੇ ਸਾਰੇ ਸ਼ਹਿਰ ਦੇ ਲੋਕ ਜਿਹੜੇ ਆ ਦਰਸ਼ਨ ਕਰਦੇ ਆ ਪ੍ਰਭੂ ਦੀਆਂ ਜਿਹੜੀਆਂ ਨਾਮ ਦੀਆਂ ਝਾਕੀਆਂ ਨੇ, ਕਿਉਂਕਿ ਵਿਸ਼ਨੂੰ ਅਵਤਾਰ ਸੀਗੇ ਬਾਵਨ ਦਸੀ ਜੀ ਜਿਹਨਾਂ ਦੀ ਮਨਾਈ ਜਾਂਦੀ ਆ। ਸੋ ਅਸੀਂ ਸਾਰੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਸਾਰੇ ਸ਼ਹਿਰ ਵਾਸੀ ਤਤਪਰ ਰਹਿੰਦੇ ਹਾਂ। ਸੋ ਬਹੁਤ ਬਹੁਤ ਵਧਾਈ।
ਜੀ, ਅੱਜ ਨਾਭੇ ਦਾ ਮਾਨ, ਆਨ ਬਾਨ ਸ਼ਾਨ ਦਾ ਇੱਕ ਬਹੁਤ ਵੱਡਾ ਦਿਹਾੜਾ ਹੈ ਅੱਜ। ਜਿੰਨਾ ਕਿ ਮੈਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੇ ਸ਼ੋਭਾ ਯਾਤਰਾ ਸਿਰਫ ਤਿੰਨ ਨਿਕਲਦੀਆਂ ਨੇ, ਜਿਸ ਦੇ ਵਿੱਚ ਨਾਭਾ ਮੋਢੀ ਹੈ, ਤੇ ਮੈਂ ਨਾਭਾ ਨਿਵਾਸੀ ਨੂੰ ਅਪੀਲ ਕਰਦਾ ਕਿ ਉਹ ਲਾਈਵ ਦੇਖ ਹੀ ਰਹੇ ਨੇ ਕਿ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਤੇ ਨਾਭੇ ਹੋਣ ਦਾ ਮਾਣ ਸਤਿਕਾਰ ਬਖਸ਼ਣ। ਜੈ ਸ਼੍ਰੀ ਰਾਮ।
ਨਾਭਾ ਉਤਸਵ ਸਮਿਤੀ ਨਾਭਾ ਵੱਲੋਂ ਲਗਾਤਾਰ 19 ਸਾਲਾਂ ਤੋਂ ਸ਼੍ਰੀ ਬਾਵਨ ਭਗਵਾਨ ਜੀ ਦਾ ਤਿਉਹਾਰ ਬੜੀ ਧੂਮਧਾਮ ਨਾਲ, ਉਤਸ਼ਾਹ ਨਾਲ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸ਼ਹਿਰ ਦੀਆਂ ਵੱਖ-ਵੱਖ 70-75 ਸੰਸਥਾਵਾਂ ਹਰ ਸਾਲ ਭਾਗ ਲੈਂਦੀਆਂ ਨੇ। ਸੰਸਥਾਵਾਂ ਤੋਂ ਬਿਨਾਂ ਪੂਰਾ ਸ਼ਹਿਰ, ਸ਼ਹਿਰ ਦੀ ਨਗਰ ਕੌਂਸਲ, ਐਮਸੀ ਸਾਹਿਬਾਨ ਤੇ ਪੂਰੇ ਸੰਤ ਸਮਾਜ ਇਸ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸ਼ਹਿਰ ਅੱਜ ਪੂਰਾ ਦੁਲਹਨ ਵਾਂਗ ਸਜਿਆ ਹੋਇਆ ਹੈ।
ਤੇ ਅੱਜ ਜਿਹੜੀ ਬਾਵਨ ਦਵਾਸੀ ਤੋਂ ਲੈ ਕੇ ਜਿਹੜੀ ਸ਼ੋਭਾ ਯਾਤਰਾ ਹੋਣੀ ਹੈ, ਉਹਦੇ ਸੰਬੰਧ 'ਚ ਰੂਟ ਬਣਾਏ ਗਏ, ਪ੍ਰੋਪਰ ਪ੍ਰਬੰਧ ਜਿਹੜੇ ਆ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।